ਚਲੋ ਆ ਵੀ ਘਾਪ ਪਟ ਗਏ ਦੇਦਨੇ ਸੇ ਸਦਾਰ ਨਹੀਂ ਖੋਸ਼ ਹੋਇਆ ਸਦਾਰ ਨੂੰ ਪਤਾ ਨਹੀਂ ਕੀ ਹੋਇਆ ਬਹੁਤਾ ਗੁੱਛੇ ਨਾਲ ਬੋਲਦੀ ਇਹ ਤੇ ਸਦਾਰ ਤੇ ਚੰਗਾ ਬੜਾ ਵਾ ਚੰਗੀ ਤੇ ਸਦਾਰ ਨਹੀਂ ਬੜੀ ਪਰ ਉਦਾਂ ਹੀ ਜਾਂਦਾ ਸੁਭਾਅ ਹੀ ਇਦਾਂ ਦਾ ਕਾਲਾ ਕਾਲਾ ਜਾਵਾ ਤਖਤ ਪੋਛ ਕਿ ਪਾਨੀ ਕਿਥੇ ਰਸਤਾ ਇਹਨੇ ਵਾਵਾ ਬੰਦਾ ਬਹਿ ਜਾਂਦਾ ਸੀ ਆਕੇ ਇਹਦਾ ਭਰਾ ਚੁੱਕਣਾ ਕਿੱਦਾਂ ਸੀ ਨੇ ਇਹਦਾ ਮੀਂਹ ਤੇ ਦਾਦੀ ਨੇ ਕਰ ਲਿਆ ਹੋਣਾ ਅੰਦਰ ਗੋਪੀ ਹਾਂਜੀ ਤਖਤ ਪੂ ਕਿਥੇ ਰਹਾ ਤਾ ਤਖਤ ਪੋਛ ਮੈਂ ਅੰਦਰ ਰਖਾਤਾ ਉਹ ਗਵਾਂਡੀਆਂ ਦਾ ਮੁੰਡਾ ਆਇਆ ਹੈਗਾ ਹਾਂ ਤੇ ਮੈਂ ਫਿਰ ਅੰਦਰ ਰਖਾਤਾ ਪੀ ਚੱਲ ਮੈਂ ਮੀਚ ਭੇਜ ਜਾਂਦਾ ਤੇ ਖਰਾਬ ਹੋ ਜਾਊਗਾ ਵਾਵਾ ਇੱਥੇ ਬਹਿ ਜਦਾ ਬਾਹਰ ਇੱਥੇ ਬਹਿ ਤ ਜਾਇਦਾ ਜਦੋਂ ਪਿੱਛੋਂ ਨਾ ਮੀਂਹ ਆਉਂਦਾ ਹੈਗਾ ਤੇ ਮੇਰੇ ਤੋਂ ਫਿਰ ਕੱਲੀ ਤੋਂ ਰੱਖਿਆ ਨਹੀਂ ਜਾਂਦਾ ਹੂੰ ਤੇ ਉਹ ਫੇਰ ਮੈਂ ਹਾਂ ਟੁੱਟ ਜਾਣਾ ਵਾ ਚਲ ਇਹ ਵੀ ਚੰਗਾ ਕੀਤਾ ਇੱਕੋ ਤੇ ਹੈਗਾ ਆਹੋ ਪਾਣੀ ਲਿਆਵਾ ਨਹੀਂ ਪਾਣੀ ਮੈਂ ਪੀ ਆ ਅੱਛਾ ਤੇ ਕਿੱਦਾਂ ਰਿਹਾ ਫੇਰ ਅੱਜ ਤੇਨ ਬਹੁਤ ਵਧੀਆ ਰਿਹਾ ਜਦੋਂ ਮੈਂ ਗਿਆ ਸੀ ਘਰੇ ਉਹ ਸਰਦਾਰ ਹੁਣੀ ਹੈ ਨਹੀਂ ਕਰਕੇ ਤੇ ਗਏ ਤੇ ਫੇਰ ਆ ਗਏ ਸੀ ਉਦਾਂ ਅੱਛਾ ਦੁਪਹਿਰੇ ਜੀ ਤੇ ਫੇਰ ਮੈਂ ਜਾ ਕੇ ਫਿਰ ਕੱਲ ਨੂੰ ਪੱਠੇ ਪੱਠੇ ਪਾਤੇ ਸਾਰੇ ਸਫਾਈ ਸੂਈ ਕਰਤੀ ਡੰਗਰ ਤੇ ਲਾ ਝਾੜੂ ਫੇਰਤਾ ਤੇ ਤੁਸੀਂ ਕੱਲ੍ਹ ਲਈ ਉੱਥੇ ਫਿਰ ਰਹੇ ਆ ਫੇਰ ਸਾਰਾ ਦਿਨ ਰਹਿਣਾ ਹੀ ਅੱਛਾ ਮੇਰੇ ਸਾਹਮਣੂ ਘਰ ਆਉਣਾ ਸੀ ਆ ਤੇ ਲਾਗੇ ਜਿਹੜੇ ਉਹਨਾਂ ਦੇ ਘਰ ਚਲੇ ਚੁਲੇ ਜਾਣਾ ਸੀ ਚਾਹ ਪਾਣੀ ਦਾ ਫਿਰ ਕਿੱਦਾਂ ਆ ਨੀ ਚਾਹ ਹੁਣ ਪਿਆਤੀ ਫਿਰਦਾਰ ਨਹੀਂ ਆਉਂਦੇ ਅੱਛਾ ਚਾਹ ਪਿਆਤੀ ਠੀਕ ਆ ਉਹਨਾਂ ਨੂੰ ਮੈਂ ਗਿਆ ਹਾਂ ਲਾਡੀ ਸਰਦਾਰ ਦੇ ਘਰ ਪੁੱشن ਸਰਦਾਰ ਬਾਰੇ ਵੀ ਕਿੱਥੇ ਗਏ ਆ ਤੇ ਉਹਦੀ ਘਰ ਦੀ ਕਹਿੰਦੀ ਹੂੰ ਕਹਿੰਦੀ ਤੇਰੀ ਬੋਟੀ ਕੰਮ ਕਰ ਲੈਂਦੀ ਐ ਕਰਨਾ ਕੰਮ ਕਿਤੇ ਘਰਾਂ ਦਾ ਘਰ ਦਾ ਹਾਂ ਮੈਂ ਵੀ ਕਹਿੰਦੀ ਝਾੜੂ ਪੌਚ ਲਈਆ ਬੱਸ ਤੇ ਗੋਸ ਗੋਸ ਸੁਟਣਾ ਇਹੋ ਕੋਈ ਆ ਅੱਛਾ ਹੂੰ ਤੇ ਕੀ ਫਿਰ ਲਾ ਦੇਉਗੇ ਉਹ ਨਹੀਂ ਗੱਲ ਬਗਲ ਮੈਂ ਕੀਤੀ ਕੋਈ ਉਹ ਤੂੰ ਆ ਕਰ ਲਈ ਤੇਨੂੰ ਆਪਾਂ ਹਿਸਾਬ ਹੈਗਾ ਕੀ ਕਰਦੀਆਂ ਉਹਦਣਾ ਕੰਮ ਤੇ ਫਿਰ ਕਿੰਨਾ ਹੀ ਹੋ ਜਾਂਦਾ ਵਾ ਝਾੜੂ ਪੋਚੇ ਦਾ ਵੀ ਤੇ ਸਣਾ ਤੇ ਕ ਇਹਨਾਂ ਦੇ ਘਰ ਤਾਂ ਬਥੇਰੇ ਵੱਡੇ ਹੁੰਦੇ ਆ ਵੱਡੇ ਆ ਘਰ ਤੇ ਵੱਡਾ ਆ ਆਹੋ ਕਿਹੜਾ ਆਪਣੇ ਵਾਂਗੂ ਭਿਓ ਨਾ ਕਿ ਫਟਾਫਟ ਝਾੜੂ ਲਾ ਲਿਆ ਤੇ ਚਲ ਸਰ ਗਿਆ ਤੇ ਫਿਰ ਉਹ ਪੋਚਾ ਵੀ ਲਾਉਣਾ ਪੈਣਾ ਵਾ ਰੋਜ਼ ਹੀ ਆ ਨਾ ਤੇ ਗੁਏ ਗੂੜੇ ਤਾਂ ਵੀ ਕਿੰਨਾ ਹੀ ਹੋ ਜਾਂਦਾ ਵਾ ਡੰਗਰ ਵਾਪਰ ਰੱਖਿਆ ਉਹਨਾਂ ਨੇ ਆਹ ਡੰਗਰ ਤੇ ਦੋ ਦਿਨ ਹੈਗੀ ਜਾਂਨਾਂ ਕੋ अच्छा तू बिम्बोर पूछली ना बबू नहीं जाती कोई काम करना हां उनु पूछना ਕਿੰਨਾ ਕਿੰਨੇ ਪੈਸੇ ਲੈਂਦੀ ਆ ਉਹਨੂੰ ਹਾਲਤ ਬਣਾ ਆਹੋ ਚਲ ਕਿਹਨੂੰ ਕੀ ਪੁੱਛਣਾ ਵਾ ਫੇਰ ਅਗਲੇ ਹੁਣ ਤਾਂ ਆਪਣਾ ਕੰਮ ਮਿਲਣデア ਵਾ ਆ ਤੂੰ ਨੇ ਕਿਹੜਾ ਡਾਕਰ ਤੂੰ ਪੁੱਛਣਾ ਹੀ ਆ ਵੀ ਕੀ ਲੈਂਦੀ ਏ ਕੀ ਉਹ ਕਰਦੀ ਆ ਨਾ ਕੰਪਣੀ ਚ ਇਦਾਂ ਕਰਦੀ ਆ ਮੈਂ ਹੋ ਉਹ ਨਾ ਵੇ ਉਹ ਉਧਰ ਚਲ ਜਣ ਕੰਮ ਕਰਨ ਤੇ ਸਾਡਾ ਤਾਂ ਸੜ ਜਾਂਦਾ ਇਦਾਂ ਚਿਰਾਨੂੰ ਮਿਲ ਜੇ ਕੰਮ ਤੇ ਨਹੀਂ ਇਦਾਂ ਦੀ ਕਿੰਦਾ ਦੀ ਚੰਗੀ ਆ ਵਿਚਾਰੀ ਇਹ ਹਾਂ ਹਾਂ ਆ ਚਾ ਇਦਾਂ ਪੁੱਛ ਵੇਖੂਗੀ ਤੇ ਹੁਣ ਤੂੰ ਹੀ ਦੋਤਾ ਟੋਇਆ ਟੋਇਆ ਨਾ ਪੇ ਕਿੰਨਾ ਕਾ ਦੇਣਗੇ ਆਹੋ ਚਲ ਬਰਾਜ ਮਿਲਦੇ ਮੈਂ ਕਰੂੰਗਾ ਕਰ ਲਾ ਹਾਂ ਤੇਰਾ ਮਨ ਉਹਦਾ ਕਰਦਾ ਤੇ ਚ ਕਰ ਲਵਾਂਗੇ ਚਾਲ ਪੈਸੇ ਹੀ ਆਉਣਗੇ ਤੇ ਮੁੰਡੇ ਨੂੰ ਕਿੱਥੇ ਖੜਨਾ ਮੁੰਡਾ ਕਿਦਾਂ ਨਾਲ ਲੈ ਜਾ ਕਰੀ ਨੀ ਫੇ ਆਹੋ ਤੇ ਮੁੰਡਾ ਨਾਲ ਲੈ ਜਾ ਉਹਦਾ ਕੁਝ ਕਹਿਣ ਕਿ ਤਨੀ ਮੁੰਡੇ ਨੂੰ ਨਾਲ ਜਾਣ ਤੋਂ ਨਹੀਂ ਨਹੀਂ ਮੈਂ ਕਿਹਾ ਸੀ ਕਹਿੰਦੀ ਕਹਿੰਦੀ ਆਪੇ ਤੇ ਖੇਡਦਾ ਰੋਕ ਨਿਆਣੇ ਨਾ ਆਹ ਤੇ ਫਿਰ ਉਹਨੇ ਬੜਾ ਸੋਣਾ ਖੇਡਦੇ ਰਹਿਣਾ ਨਾਲ ਇਹਨਾਂ ਤੇ ਲੋਕਾਂ ਦੇ ਪੱਕੇ ਘਾਰ ਆ ਜਿੱਦਾਂ ਮਰਜੀ ਇੱਥੇ ਤਾਂ ਮਿੱਟੀ 'ਚ ਹੀ ਖੇਡਦਾ ਵਿਚਾਰਾ ਅੱਛਾ ਹਣਾ ਤੇ ਉੱਥੇ ਫਿਰ ਖੇਡਦਾ ਰਿਹਾ ਕਰੂਗਾ ਫਿਰ ਮੈਂ ਕਰੂੰਗਾ ਕਰਾਂਗਾ ਸੋ ਇਕੱਠੇ ਚਲ ਜਾ ਕਰਾਂਗੇ। ਹਾਂ। ਪਰ ਤੂੰ ਤੇ ਸਿੱਤੀ ਵਿਲੀ ਹੋ ਜਾ ਕਰਨਾ ਮੈਂ ਇਕੱਲੀ ਆ ਜਾ ਕਰਾਂ। ਹਾਂ ਤੂੰ ਮੈਂ ਫਿਰ ਆ ਜਾ ਕਰੂੰਗੀ ਕਿ। ਹਾਂ ਮੈਂ ਤਾਂ ਗੁਰਵਰ ਗੱਲਾਂ ਕਰਦੇ ਕਰਦੇ ਹੀ ਆ ਜਾ ਕਰਨਾ। ਹਾਂ ਤੂੰ ਤੇ ਸਿੱਤ ਰਾਤ ਕਿਤੇ ਬੈ ਕੇ ਤੇ ਸਾਲ ਲੈ ਲਿਆ। ਹਾਂ। ਹਨਾ ਉਦਾਂ ਮੈਂ ਇਕੱਲੀ ਨੇ ਇੱਥੇ ਘਰ ਕੀ ਕਰਨਾ ਹੁੰਦਾ ਵਾ। ਗੱਲ ਤੇ ਤੇਰੀ ਇਹ ਵੀ ਸਹੀ ਹੈ। ਹਨਾ ਕੰਮ ਤੇ ਉਹ ਹੀ ਆ ਫਿਰ ਰੋਟੀਆਂ ਤੇ ਸਵੇਰੇ ਪੱਕ ਜਾਂਦੀਆਂ। ਹੂੰ। ਹਨਾ ਥੋੜਾ ਵੱਧ ਪਹਿਲਾਂ ਉੱਠ ਜਾ ਕਰਾਂਗੇ ਨਾ। ਹਾਂ। ਇਹਦਾ ਚਾਰ ਪੈਸੇ ਹੋਣਗੇ ਬਣ ਜੂ ਘਰ ਦਾ ਕੁਝ ਬਣ ਜੂ। ਜੇ ਮੈਂ ਕਰੂੰਗਾ ਗੱਲਬੀ ਸਰਦਾਰ ਹਾਂ ਇਹਦਾ ਹੋਊਗੀ ਨਾ ਜਿਹੜੇ ਮੈਨੂੰ ਪੈਸੇ ਮਿਲਿਆ ਕਰਨਗੇ ਉਹਦਾ ਘਰ ਦਾ ਸੌਦਾ ਸੌਦਾ ਲੈ ਆਇਆ ਕਰਾਂਗੇ ਜਿਹੜੇ ਤੁਹਾਨੂੰ ਮਿਲਿਆ ਕਰਨਗੇ ਉਹ ਪਾ ਜਮਾ ਕਰੀ ਜਾਵਾਂਗੇ ਪਰ ਜਿਹੜੀ ਸਾਡੀ ਸਰਦਾਰ ਨਹੀਂ ਹੈ ਨਾ ਹਾਂ ਉਹ ਕਹਿੰਦੀ ਸੀ ਕਹਿੰਦੀ ਇਹ ਨਹੀਂ ਮੈਂ ਤੇਰੀ ਘਰ ਦੀ ਨੋਤਾਂ ਦੇ ਘਰ ਕੰਮ ਨਹੀਂ ਕਰਾਂ ਦੇਣਾ ਪਹਿਲਾਂ ਸਾਡਾ ਕੰਮ ਕਰੇ ਅੱਛਾ ਹੂੰ ਚਲ ਨਹੀਂ ਤੇ ਫਿਰ ਉਹਨਾਂ ਦਾ ਵੀ ਘਰ ਦਿਆ ਕਰਾਂਗੇ ਆਓ ਦੇ ਦਿਓ ਹਾਂ ਸਰਦਾਰ ਵੀ ਸਾਡੇ ਗੁੱਸੇ ਜਾਣਗੇ ਨਾ ਇਦਾਂ ਹਾਂ ਹੂੰ ਕਿਉਂਕਿ ਪੇਲਣਾ ਸਾਨੂੰ ਇਹਨਾਂ ਦੀ ਲੋੜ ਆ ਨਾ ਹਾਂ ਠੀਕ ਕੋਈ ਨਹੀਂ ਫਿਰ ਇਹਨਾਂ ਦਾ ਵੀ ਕਰ ਦਿਆ ਕਰਾਂਗੇ ਵੇਖ ਲਾਂਗੇ ਸਾਹਿਬ ਬਤਾਓ ਕਿੰਦਾ ਨਾ ਕਹਿੰਦੇ ਆ ਠੀਕ ਹਾਂ ਉਹ ਤਾਂ ਤੁਸੀਂ ਟੋਇਆ ਵੀ ਪਹਿਲਾਂ ਕਿੰਨਾ ਕੁ ਦਿੰਦੇ ਆ ਹਾਂ ਚਲ ਠੀਕ ਟੋ ਹੈ ਨਾ ਆਹ ਸਾਹ ਉੱਥੇ ਅੰਦਰ ਹੀ ਪੈ ਜਾਣਾ ਸੀਗਾ ਇੱਥੇ ਏਟਾ ਤੇ ਬੈਠਣਾ ਚਲ ਆ ਗਿਆ ਮੈਂ ਇਹ ਵੀ ਜਾਰੀ ਛਾਟੀ ਹਾਂ ਕਰਤੀ ਮੈਂ ਕੰਮ ਕਰਨਾ ਆ ਹੁਣ ਚਲ ਚਾਰ ਵਿੱਚ ਸੋਚਦੇ ਚੰਗੇ ਨੇ ਚਾਰ ਪੈਸੇ ਹੋਂ ਇਕੱਠੇ ਹੋ ਜਾਣਗੇ ਕਿਤੇ ਸਾਡੀ ਵੀ ਗਰੀਬੀ ਕੱਟੀ ਜਾਊਗੀ ਵਾਹਿਗੁਰੂ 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 ਠੀਕ ਠਾਕ ਸਾਰੇ ਬੋਤਾਂ ਤੂੰ ਸੁਣਾ ਹੈ ਕੀ ਹੋਇਆ ਵਾ ਪਹਿਤੋ ਮੈਨੂੰ ਦੱਸ ਤਾ ਸਹੀ ਹੋਇਆ ਕੀ ਆ ਮੈਂ ਤਾਂ ਖਾਦੂ ਫੋਨ ਕੀਤਾ ਵਾ ਕਿ ਮੁੰਡਾ ਪਹੁੰਚ ਗਿਆ ਵਾ ਤਾਂ ਇਹ ਮੈਨੂੰ ਸਮਾਨ ਦੇਇਆ ਤਾਂ ਮੈਂ ਤਾਂ ਫੋਨ ਕਰਨ ਦਿਆਂ ਵਾ ਕਿ ਮੈਂ ਦੱਸਦਾ ਮਮਾ ਨੂੰ ਹੈ ਕੜਤਾ ਹੋਏ ਹੋਏ ਪੁੱਤ ਹੁਣ ਕੀ ਹੋਊਗਾ ਤੂੰ ਤਾਂ ਕਹਿੰਦਾ ਸੀ ਮਾਲਕ ਚੰਗਾ ਹੀ ਬੜਾ ਵਾ ਹੁਣ ਕਿੱਦਾਂ ਹੋਣੀ ਆ ਐਂ ਕਿਦਾ ਇੰਨੇ ਪੈਸੇ ਲਾ ਕੇ ਖਲਾਇਆ ਪੁੱਤ ਤੈਨੂੰ ਆ ਤਾਂ ਲੈ ਕਾਟੂ ਤੇ ਹੱਥ ਪੈਗਾ ਜੋੜ ਉਹ ਤੇ ਗਾੜੀ ਨਹੀਂ ਮੰਨਦਾ ਤੇ ਕੀ ਗਲਤੀ ਕਰ ਦਿੱਤੀ ਆ ਤੂੰ ਕੋਈ ਬੜੀ ਗਰਮੀ ਲੱਗੀ ਏ ਤੈਨੂੰ ਕੀ ਗੱਲ ਆ ਰੋਂਡੀ ਆ ਹੈ ਅੱਜ ਇਹਦਾ ਫੋਨ ਆਇਆ ਅੰਦਾ ਮੈਨੂੰ ਕੰਮ ਤੋਂ ਕੱਢ ਦਿੱਤਾ ਕੰਮ ਤੋਂ ਕੱਢ ਦਿੱਤਾ ਕਿਉਂ ਕੀਪਦਾ ਕਿਉਂ ਆਂਦਾ ਮੇਰੀ ਕੋਈ ਗਲਤੀ ਵੀ ਨਹੀਂ ਮੈਂ ਕੁਝ ਵੀ ਨਹੀਂ ਆਖਿਆ ਕਿਸੇ ਨੂੰ ਮੈਨੂੰ ਤਾਂ ਪਤਾ ਨਹੀਂ ਉਹਨਾਂ ਨੇ ਕਿਹਾ ਕੰਮ ਤੇ ਨਹੀਂ ਆਉਣਾ ਹੁਣ ਤੂੰ ਮੁੜ ਕੇ ਫਿਰ ਮਾਲਕੋ ਕੋ ਕੰਮ ਘਟ ਗਿਆ ਹੋਊਗਾ ਕੀ ਪਤਾ ਕੀ ਹੋਇਆ ਵਾ ਮੈਂ ਆ ਮੈਂ ਰਿਆਕਾ ਤੂੰ ਸਮਾਨ ਤੈਨੂੰ ਮਿਲ ਗਿਆ ਰ ਤਾਂ ਕਰਕੇ ਤੂੰ ਫੋਨ ਕੀਤਾ ਸਾਨੂੰ ਹਾਂ ਤੇ ਤਾਂ ਤੂੰ ਦੱਸਣ ਲੱਗਾ ਵੀ ਮਿਲ ਗਿਆ ਵਾ ਤੂੰ ਮੁੰਡੇ ਨੇ ਆ ਗੱਲ ਦੱਸ ਤੇ ਹਿੱਦਾ ਰੋ ਰੋ ਕੇ ਉਹਨੂੰ ਦੱਸੀ ਗੱਲ ਤੂੰ ਹੀ ਉਹਦੇ ਸਾਹਮਣੇ ਤੇ ਨਹੀਂ ਰੋਂਦੀ ਕਿਤੇ ਆਵਾਜ਼ ਤਣੀ ਹੀ ਜਾਂਦੀ ਤੇਰੀ ਰੋਂਦੀ ਦੀ ਪਰ ਉਹਨੀ ਆਂ ਕਿ ਕੀ ਕਰਨਾ ਹੈ ਫਿਰ ਉਹਨੂੰ ਹੌਸਲਾ ਦੇਣਾ ਹੈ ਪੁੱਤ ਤੇ ਕੱਲਾ ਬੀਠਾ ਹੈ ਪਰਦੇਸਾਂ ਚ ਹਾਂ ਇਹੀਂ ਵੀ ਕੱਲੇ ਆ ਇਥੇ ਹੜਨਾ ਕਣੀ ਪੂਜ ਜਾਵਾ ਉਹ ਜਹੀਂ ਤੇ ਪਿੰਡ ਬੈਠੇ ਆ ਅਸੀਂ ਜਿੱਤੇਦਾਰਾ ਭੈਣ ਭਰਾਵਾਂ ਚ ਬੈਠੇ ਆ ਉਹ ਕੱਲਾ ਉੱਥੇ ਬੈਠੇ ਆ ਫੇਰ ਹੁਣ ਹੁਣ ਮੇਨੂੰ ਤੇ ਬੜੀ ਟੈਨਸ਼ਨ ਲੱਗੀ ਵੀ ਕੀ ਕਰਾਂ ਮੇਰਾ ਪੁੱਤ ਕੰਮ ਤੋਂ ਬਹਿ ਗਿਆ ਵਾ ਕਿੰਨੇ ਪੈਸੇ ਕਮਾਉਂਦਾ ਸੀ ਉਹ ਕੋਈ ਨਹੀਂ ਟੈਨਸ਼ਨ ਨਹੀਂ ਕੀ ਲੈਣੀ ਇਸ ਗੱਲ ਦੀ ਗੁਰੂ ਅਗੇ ਅਰਦਾਸਾਂ ਕਰਦੀਆਂ ਬੇਨਤੀਆਂ ਕਰਨੀਆਂ ਉਹ ਸੁਣਦਾ ਵਾ ਇਥੋਂ ਕੰਮ ਮਾਲਕ ਨੇ ਹਟਾਤਾ ਕੰਮ ਤੋਂ ਤੇ ਦੂਜੇ ਥਾਂ ਕੰਮ ਫੜ ਲਈਦਾ ਇਹਦੇ ਵਿੱਚ ਕਿਹੜੀ ਗੱਲ ਹੋ ਗਈ ਮਮਤਾ ਨੂੰ ਪਤਾ ਯਾਰੋਜ ਫੋਨ ਆਉਂਦੇ ਵੀ ਕੰਮ ਤੇ ਕਿਤੇ ਲੱਭਣ ਨਹੀਂ ਦੇ ਕਿਤੇ ਦੁਨੀਆ ਕਿਤੇ ਉਥੇ ਇਦਾਂ ਹੀ ਧੂਰੀ ਫਿਰਦੀ ਐ ਇਦਾਂ ਪੈਸੇ ਇੰਨੇ ਲਾ ਲਾ ਕੇ ਚਲ ਕੋਈ ਨਹੀਂ ਬਾਬੇ ਨੇ ਸਾਰੇ ਕੰਮ ਕਰ ਦੇਣੇ ਆ ਉਹਨੇ ਕੰਮ ਵੀ ਦਵਾ ਦੇਣੇ ਆ ਜਿਹੜਾ ਇੱਥੇ ਪੰਜਾਬ ਦੀ ਧਰਤੀ ਤੋਂ ਉਥੇ ਗੋਰਿਆਂ ਦੀ ਧਰਤੀ ਤੇ ਲੈ ਕੇ ਗਿਆ ਵਾ ਮਾਰਗ ਕੀ ਗੱਲ ਕੰਮ ਨਾ ਦਵਾਊਗਾ ਪਰ ਮੇਰਾ ਪੁੱਤ ਟੁੱਟ ਗਿਆ ਵਾ ਜਾਂਦਾ ਮੰਮੀ ਉਹ ਬੜਾ ਪਰੇਸ਼ਾਨ ਵਾ ਉਹ ਕੋਈ ਨਹੀਂ ਉਹ ਇਹੋ ਜਿਹੀ ਅਟੈਂਸ਼ਨ ਨਹੀਂ ਲਈ ਦਿੰਦੀ ਕੋਈ ਨਹੀਂ ਆਂਦਾ ਮਾਮਾ ਕੋਈ ਨਹੀਂ ਪੁੱਤਾਂ ਦੇ ਦੁੱਖ ਜਰੇ ਜਾਂਦੇ ਇਦਾਂ ਫਿਰ ਚਲ ਕੋਈ ਨਹੀਂ ਕੋਈ ਨਹੀਂ ਯਾਰ ਹੋ ਕੇ ਕੰਮ ਤੇ ਜਾਂਦਾ ਆਂਦਾ ਨਾ ਚੁੱਪ ਕਰਕੇ ਬੈਠਾ ਵਾਂ ਚੁੱਪ ਕਰਦੇ ਵਿੱਚ ਉਹੋ ਗੱਲ ਤੂੰ ਨੂੰ ਰੋ ਰੋ ਕੇ ਹੋਰ ਦੱਸਿਆ ਨਾ ਸਕੋਈ ਐਦਾਂ ਮੈਂ ਗੱਲ ਹੀ ਕਰਨ ਲਈ ਤੂੰ ਹੀ ਆ ਕੇ ਥੋੜੀ ਜੀ ਗੱਲ ਕੀਤੀ ਬਸ ਇੰਨਾ ਹੀ ਦੱਸਿਆ ਵਾ ਉਹਨੇ ਹੂੰ ਕਿੱਦਾਂ ਹੋਊਗੀ ਕੋਈ ਨਹੀਂ ਕੰਮ ਮਿਲ ਜੂਗਾ ਹੁਣ ਕਦਾਂ ਵਾ ਐਨੀ ਮੰਗਿਆਈ ਏ ਉੱਥੇ ਕਿਤੇ ਜੋ ਪੈ ਹੈ ਘਰ ਨੂੰ ਕਲਾਈ ਜਾਂਦਾ ਹੁਣ ਇਧਰੋਂ ਕਲਾਵਾਂਗੇ ਪੈਸੇ ਵੀ ਲੈ ਗਏ ਤੂੰ ਇੱਥੇ ਦੇਖੇਗਾ ਕੋਈ ਨਹੀਂ ਤੂੰ ਕਿੱਥੋਂ ਇੰਨਾ ਮੁੜ ਕੇ ਮੁੜ ਕੇ ਹੋਏ ਆਏ ਆ ਤੇਰਾ ਆਪੀ ਤਾਂ ਬਹਿ ਜਾ ਘਰ ਬਹਿ ਜਾ ਘਰ ਉਹ ਨਿੰਬੂ ਜੇ ਹੀ ਥੱਲੇ ਲੰਗਣ ਦੇ ਸਾਰੇ ਬੂਟਿਆਂ ਦੇ ਨਾਲ ਤੇ ਮੈਂ ਆ ਜਿਹੜੇ ਹੈਗੇ ਉਹਨਾਂ ਤੋੜਨ ਵਾਲਿਆਂ ਜਿਹਨੇ ਤੋੜੇ ਹੀ ਨਹੀਂਗੇ ਮੈਂ ਚੱਲ ਉਹ ਤੋੜ ਲਈਦਾ ਉਹਨੂੰ ਲੈਣਾ ਹੈ ਮਹਿੰਗੇ ਨੂੰ ਕਹਿ ਦਿੰਦੇ ਉਹਦੇ ਪੱਠੇ ਪਾਉਣਦੇ ਆ ਬੋਹਾ ਸੁਟਣਦੇ ਆ ਮੈਂ ਤੁਹਾਨੂੰ ਤਾਂ ਨਹੀਂ ਆਖਿਆ ਮੈਂ ਉਹਨੇ ਕਿਹਾ ਸਰਦਾਰ ਮੈਨੂੰ ਕਰੀ ਇਹਨੂੰ ਭਜਾਉਂਦਾ ਕਰੀ ਇਹਨੂੰ ਭਜਾਉਂਦਾ ਉਹ ਤਾਂ ਮੈਂ ਕਿਹਾ ਕਿ ਹੁਣੇ ਕਿਨੇ ਕਿਲ ਚੱਲ ਜਾ ਬਾਬਾ ਚੁੱਪ ਕਰੋ ਉਹਨੂੰ ਕਹੋ ਵੀ ਚੱਲ ਜਾ ਤੂੰ ਜਿਹੜਾ ਕੰਮ ਕਰ ਲੈ ਠੀਕ ਵਾ ਤੇ ਮੇਰੇ ਕੋਲ ਨਹੀਂ ਹੁਣ ਰੋਟੀ ਰਾਟੀ ਪੱਕਣੀ ਨਾ ਮੈਂ ਪਕਾਉਣੀ ਮੈਨੂੰ ਬਹੁਤ ਟੈਨਸ਼ਨ ਵਾ ਉਹ ਨਾ ਨਾ ਏਦਾਂ ਨਾ ਕਹਿ ਪਤਾ ਕੀ ਗੱਲ ਆ ਇਹਨੂੰ ਸਭ ਨੂੰ ਇਥੋਂ ਖਾਣ ਨੂੰ ਵੀ ਦੇ ਪੰਜ ਸੱਤ ਰੋਟੀਆਂ ਪਕਾ ਕੇ ਇਹਨੂੰ ਘਰ ਖਾਣ ਨੂੰ ਵੀ ਦੇ ਲੈ ਦੱਸ ਇਨਾ ਮਨ ਮੇਰਾ ਦੁਖੀ ਦਾ ਤੂੰ ਰੋਟੀਆਂ ਘਰ ਖਾਣ ਨੂੰ ਵੀ ਦੇ ਐਦਾਂ ਹੁੰਦਾ ਬਾੜਾ ਗਰੀਬ ਬੰਦੇ ਦੀਆਂ ਅਰਦਾਸਾਂ ਲੱਗਦੀਆਂ ਉਹਨਾਂ ਦੇ ਮੂੰਹ ਚ ਪੂਰਾ ਪਊਗਾ ਨਾ ਬੁਰਕੀ ਪਊਗੀ ਤਾਂ ਗੁਰੂ ਨੂੰ ਅਰਦਾਸਾਂ ਕਰਨ ਕੇ ਮਾਲਕਾ ਇਹਨਾਂ ਨੂੰ ਜਿਆਦਾ ਦੇ ਗਰੀਬ ਬੰਦੇ ਦੀ ਅਰਦਾਸ ਲੱਗਦੀ ਆ ਅੱਜੋ ਹੋ ਜਾਂਦਾ ਹੀ ਆ ਰੋਟੀਆਂ ਦਿਨੀ ਚਾਹਾਂ ਦਿਨੀ ਆ ਤੁਹਾਡਾ ਕੰਮ ਹੀ ਡਾਊਨ ਹੋ ਗਿਆ ਇੱਥੇ ਹੀ ਖਾਣ ਨੂੰ ਦਿਨੀ ਆ ਘਰ ਖਾਣ ਨੂੰ ਵੀ ਦੇ ਦੇ ਪਤਾ ਨਹੀਂ ਕਿਦਾਂ ਦਾ ਤਾੜਾ ਪਿਆ ਮਹਿੰਗੇ ਸਾਡਾ ਮੁੰਡਾ ਹੀ ਕੰਮ ਤੋਂ ਬਹਿ ਗਿਆ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀ ਹੁੰਦੀਆਂ ਚੰਗਾ ਮੈਂ ਕੋਈ ਨਹੀਂ ਮੈਂ ਮਹਿੰਗੇ ਨੂੰ ਦੱਸਦਾ ਵਾਂ ਗੱਲ ਮਹਿੰਗਿਆ ਮਹਿੰਗੇ ਲੋਕਾਂ ਦਾ ਸੁਣਨਾ ਜਾ ਜਾ ਕੇ ਪਿੰਡ ਦਾ ਮੁੰਡਾ ਕੰਮ ਤੋਂ ਬਹਿ ਗਿਆ ਵਾ ਉਹ ਹੋਰ ਪਾਜ ਕੱਢਣਾ ਆਪਣੇ ਘਰ ਦਾ ਉਹ ਮੈਂ ਉਹਨੂੰ ਕਹਿੰਦਾ ਵੀ ਤੂੰ ਅਰਦਾਸ ਕਰ ਗੁਰੂ ਅੱਗੇ ਅਰਦਾਸ ਕਰ ਗਰੀਬ ਦੀ ਅਰਦਾਸ ਸੁਣਦਾ ਬੰਦ ਮਾਲਕ ਇਹੋ ਜਿਹੇ ਬੰਦੇ ਦੀਆਂ ਦਾਸਾਂ ਲੱਗਦੀਆਂ ਹੀ ਹੋ ਜੇ ਮੈਂ ਰੋਟੀਆਂ ਬੁਕਾ ਕੇ ਦੇ ਦੂੰ ਤੇ ਲੱਗ ਜੂ ਅਰਦਾਸ ਮਿਲ ਜੂ ਕਮਰਜੀਤ ਨੂੰ ਫਿਰ ਉਹੋ ਗੱਲ ਵੀ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲ ਕੇ ਇੱਕ ਬਰਾਬਰ ਆ ਹੋ ਸਕਦਾ ਕਿ ਇਹਦਾ ਇਹਨਾਂ ਦੀਆਂ ਕੀਤੀਆਂ ਅਰਦਾਸਾਂ ਸਤਿਗੁਰੂ ਸੁਣ ਲੈਣ ਸਾਡੇ ਬੱਚੇ ਨੂੰ ਕੰਮ ਮਿਲ ਜੇ। ਲੈ ਮੈਂ ਪਕਾ ਦੇ ਦਿੰਨੀ ਆ ਪੰਜ ਸੱਤ ਕੀ ਮੈਂ 10 20 ਪਕਾ ਦੇ ਦਿੰਨੀ ਭਰ ਕੇ ਵਿਖਾਉਂਦੇ ਰਹਿਣਗੇ। ਉਹਨੂੰ ਜਾ ਬਣਾ ਲੇਖੋ ਮਿਲ ਜਾਂਦਾ ਕੰਮ ਉਹਨੂੰ ਮੁੰਡੇ ਨੂੰ। ਚੱਲ ਮੈਂ ਉਹਨੂੰ ਇਹ ਗੱਲ ਕਹਿ ਦਿੰਦਾ ਵੀ ਕਿਸੇ ਗਵਾਂਡੀ ਨੂੰ ਉਹਨਾਂ ਦਸੀ ਆਪਣੇ ਗਾਲ ਦਿਲ 'ਚ ਰੱਖੀ ਤੇ ਅਰਦਾਸ ਕਰ ਭਾਵੇਂ ਇੱਥੋਂ ਹੀ ਕਰਦੇ ਖਲੋਤਾ। ਚੱਲ ਮੈਂ ਪਕਾ ਦੇ ਦਿੰਨੀ ਉਹਦੀ। ਸਮਰੱਥਵਾ। ਆ ਪਕਾ ਦੇ ਰੋਟੀਆਂ ਤੂੰ ਮੈਂ ਕਹਿੰਦਾ ਉਹਨੂੰ। ਕੰਮ ਤਾਂ ਜਰਾ ਸਾਰਾ ਘਾਈ ਹੋ। ਤੇ ਸੂਰਜ ਵੀ ਡੁੱਬ ਗਿਆ ਹੀ ਮਿਲ ਗਿਆ ਸਰਦਾਰ ਨੂੰ ਤੇ ਫੇਰ ਚੱਲੀ ਮੈਨੂੰ ਕੋਲ ਕੇ ਨਾ ਉਧਰ ਬੰਦ ਹਟ ਮੈਂ ਕਿਹਾ ਹਾਂ ਜੀ ਸਰਦਾਰ ਜੀ ਪਾਲਿਆ ਪੱਠੇ ਆਹ ਕੋ ਪਾਲੇ ਪੱਠੇ ਹੋਰ ਤਾਂ ਕਰਤੀ ਸਫਾਈ ਹੋਈ ਸਾਰੀ ਤੇ ਮੈਂ ਕਹਿੰਦਾ ਇਹਨੂੰ ਮੈਂ ਬੰਦਾਂ ਉੱਥੇ ਅੱਛਾ ਆ ਚੱਲ ਬਹਿ ਜਾ ਬੰਨ ਲੈਨੇ ਆ ਤੇ ਨਾਲ ਗੱਲ ਕਰਨੀ ਸੀ ਇੱਕ ਹਾਂਜੀ ਸਿਹਦਾਜੀ ਦੱਸੋ ਕੀ ਗੱਲ ਜੇ ਸੋਖਾ ਸੋਖੀ ਆ ਉਦਾਂ ਤੇ ਆਂਦੇ ਨਾ ਵੀ ਆਪਣੇ ਦੁੱਖ ਕਿਸ ਨੂੰ ਦਸੀ ਇਹ ਤਾਂ ਘਟ ਜਾਂਦਾ ਤੇ ਅੱਜ ਥੋੜਾ ਜਿਹਾ ਦੁਖੀ ਜਿਹਾ ਹੋ ਗਿਆ ਕੀ ਗੱਲ ਕਿਸੇ ਤਾਂ ਗਲਤੀ ਹੋ ਗਈ ਮੇਥੋਂ ਕੋਈ ਨਹੀਂ ਸ਼ੇਰਾ ਤੇ ਕੋਈ ਗਲਤੀ ਨਹੀਂ ਹੋਈ ਹਾਂਜੀ ਗੱਲ ਇਹ ਹੋਈ ਆ ਵੀ ਉਹ ਮੁੰਡਾ ਸਾਡਾ ਕੰਮ ਤੇ ਹੀ ਨਾ ਬਾਹਰ ਹਾਂਜੀ ਹਾਂਜੀ ਤੁਹਾਡੇ ਮਾਲਕ ਨੇ ਨਾ ਉਹਨੂੰ ਕੰਮ ਤੋਂ ਕੱਢ ਦਿੱਤਾ ਵਾ ਅਸਾ ਜੀ ਹਾਂ ਤਾਂ ਉਹਨੂੰ ਇਹ ਆ ਵੀ ਉਹ ਬੜਾ ਪਰੇਸ਼ਾਨ ਹੋ ਗਿਆ ਚਲੋ ਵਾਹਿਗੁਰੂ ਪ੍ਰਮਾਤਮਾ ਫੇਰ ਦੁਬਾਰਾ ਦੇ ਦੂਗਾ ਕੰਮ ਫੇਸ਼ਰ ਦਰਾ ਕੀ ਗੱਲ ਆ ਹਾਂ ਤੁਹਾਡੀ ਅਰਦਾਸ ਗੁਰੂ ਨੇ ਸੁਣਨੀ ਆ ਤੇ ਤੂੰ ਮੇਰਾ ਇਹ ਆ ਵੀ ਮੇਰੀ ਅਰਦਾਸ ਕਰ ਗੁਰੂ ਅੱਗੇ ਕਿ ਸਾਡੇ ਬੱਚੇ ਨੂੰ ਛੇਤੀ ਕੰਮ ਮਿਲ ਜੇ ਉਹ ਮੁੜ ਕੇ ਦੁਬਾਰਾ ਸਾਨੂੰ ਜਲਦੀ ਫੋਨ ਕਰਦੇ ਵੀ ਮੈਨੂੰ ਕੰਮ ਮਿਲ ਗਿਆ ਸਰਦਾਰਾ ਰੱਬ ਇੱਕ ਦਰ ਬੰਦ ਕਰਦਾ ਤਾਂ ਦੂਜਾ ਖੋਲਦਾ ਕੀਪ ਤਾਂ ਉਤੋਂ ਵਧੀਆ ਮਿਲ ਜੇ ਤੂੰ ਮੇਰੇ ਨਾਲ ਵੇਖ ਲਾ ਮੈਨੂੰ ਦਿਹਾੜੀ ਨਹੀਂ ਮਿਲਦੀ ਆਹਾ ਸਹੀ ਗੱਲ ਆਹੋ ਹਾਂ ਤੇ ਹੁਣ ਵੇਖ ਲਾ ਪ੍ਰਮਾਤਮਾ ਨੇ ਤੁਹਾਡੇ ਵਰਗੇ ਕਿੱਡੇ ਵਧੀਆ ਸਰਦਾਰ ਮਿਲਾਤੇ ਮੈਨੂੰ ਮਾਲਕ ਨੇ ਮਿਲਾਤੇ ਦਿੱਤੇ ਆ ਪਰ ਅੱਜ ਮਨਾਂ ਪਰੇਸ਼ਾਨ ਹੋ ਗਿਆ ਬੱਚੇ ਨੂੰ ਨਹੀਂ ਜੀ ਸਰਦਾਰ ਪਰੇਸ਼ਾਨ ਹੋਦੀ ਕਿਹੜੀ ਗੱਲ ਵਾ ਜਾ ਕੇ ਵਾਹਿਗੁਰੂ ਦਾ ਨਾਮ ਲਾਓ ਬਸ ਇਹ ਆ ਮੈਂ ਉਹਨਾਂ ਨੂੰ ਘਰ ਦੇ ਨੂੰ ਆਖਿਆ ਆਂਟੀ ਜੜੀ ਨੂੰ ਵੀ ਰੋਟੀਆਂ ਪਕਾ ਕੇ ਦੇ ਦੁੱਧ ਵੀ ਤੈਨੂੰ ਦਿੰਨੇ ਆ ਨਹੀਂ ਸਰਦਾਰਾ ਰੋਟੀ ਮੈਂ ਘਰ ਜਾ ਕੇ ਖਾ ਲੂ ਸਰਦਾਰ ਨਹੀਂ ਪਰੇਸ਼ਾਨ ਹਟ ਰਹਿਣ ਨੂੰ ਗ੍ਰਿਫਟ ਕਰੋ ਤੂੰ ਆਪਰਾ ਮਾਂ ਉਹਨੂੰ ਮੈਂ ਆਖਿਆ ਵਾ ਉਹ ਘਰ ਵੀ ਲੈ ਜੀ ਰੋਟੀ ਤੇ ਤੂੰ ਵੀ ਇੱਥੇ ਖਾਣੀ ਬੈਠੇ ਖਾ ਲਈ ਜੀ ਘਰ ਜਾ ਕੇ ਖਾਣੀ ਤੇ ਘਰ ਜਾ ਕੇ ਖਾ ਲਈ ਮੈਂ ਤੈਨੂੰ ਬਣ ਕੇ ਦੇ ਦਿੰਦਾ ਤੂੰ ਵੀ ਕਰੀ ਤੇ ਘਰ ਦੀ ਨੂੰ ਵੀ ਆਖੀ ਵੀ ਗੁਰੂ ਅਗੇ ਦੋਵੇਂ ਜਾਣੇ ਗੁਰੂ ਦੀ ਫੋਟੋ ਅਗੇ ਖਲੋ ਕੇ ਅਰਦਾਸ ਕਰਿਓ ਤੁਹਾਡੀ ਅਰਦਾਸ ਸੁਣ ਲੈਣੀ ਮਾਰਕ ਨੇ ਬਾਤ ਕਰੂੰਗਾ ਪਰ ਰੋਟੀ ਰਹਿਣ ਤੇ ਸਰਦਾਰ ਨਹੀਂ ਪਰੇਸ਼ਾਨ ਹੋਵੇ ਸਰਦਾਰ ਨਹੀਂ ਪਰੇਸ਼ਾਨ ਹੋਣੀ ਐ ਨਾ ਉਹਨੇ ਲੱਗ ਪੀ ਪਕਾਉਣਾ ਕੋਈ ਗੱਲ ਨਹੀਂ ਆਹ ਪਰੇਸ਼ਾਨੀ ਉਹ ਸਾਨੂੰ ਹੋਈ ਹੁਣ ਤੇ ਚਲ ਬੰਦੇ ਨੂੰ ਕੋਣ ਮੈਂ ਇੱਥੇ ਬੰਨਦਾ ਇੱਥੇ ਨਾ ਕੁੱਤੇ ਕਾਤੇ ਰਾਤ ਨੂੰ ਪੈਣਗੇ ਆਹੋ ਉਹ ਗਾਂ ਕਰਕੇ ਬੰਦੇ ਠੀਕ ਆ ਠੀਕ ਬਾਕੀ ਸਧਾਰਾ ਪ੍ਰੇਸ਼ਾਨ ਹੁੰਦੀ ਕੋਈ ਲੋੜ ਦੀ ਪਰਮਾਤਮਾ ਦਾ ਨਾਮ ਲਾਓ ਕੋਈ ਗੱਲ ਨਹੀਂ ਠੀਕ ਹੋ ਜਾਗਾ ਸਭ ਕੁਝ ਚਲੋ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਹਾਂ ਕਰ ਮੇਰਾ ਪੁੱਤਰ ਅਰਦਾਸਾ ਕਰ ਗੁਰੂ ਅੱਗੇ ਠੀਕ ਠੀਕ ਸਧਾਰਾ ਲੈ ਅਜੇ ਤੱਕ ਬੰਦਾ ਨਹੀਂ ਛੱਡਿਆ ਓਏ ਸੂਰਜ ਡੁੱਬ ਗਿਆ ਹੈ ਤੇ ਫੇਰ ਕਹਿ ਦਿੰਦਾ ਵੀ ਬੰਦਾ ਟਿਕਦਾ ਨਹੀਂ ਨਾ ਮੁੜ ਕੇ ਗਵਾਂਡੀਆਂ ਦਾ ਲਾ ਦਿੰਦਾ ਇਹਨੂੰ ਲਾਡੀ ਲੱਬਾ ਨਾ ਲਾਉਣ ਲਈ ਹੈ ਤੇ ਹੁਣ ਬੰਦਾ ਨੇ ਇੰਨਾ ਟਾਈਮ ਹੋ ਗਿਆ ਜੀ ਉਹਨੇ ਵੀ ਆਪਣੀ ਨਿਗਿ ਨਿਗੀ ਜੀ ਆ ਜਾਂਦੀ ਉਹ ਤੇ ਉਹ ਘਰ ਜਾਣਾ ਉਹਨੇ ਵੀ ਹੈ ਕੋਈ ਜਾ ਕੇ ਸਬਦਾ ਪਤਾ ਵੀ ਲਿਆਉਣਾ ਹੁੰਦਾ ਉਹਨੇ ਇੰਨੇ ਅਜੇ ਤੱਕ ਨਹੀਂ ਉਹ ਛੱਡਿਆ ਕਦੀ ਝੋਨੇ ਜੋ ਕੱਖ ਕੱਢ ਲਾ ਕਦੀ ਨਿੰਬੂ ਤੋੜ ਲਾ ਕਦੀ ਗੱਡੀ ਸਾਫ਼ ਕਰਨ ਦਾ ਦੇ ਕਦੀ ਕੁਝ ਕਰਨ ਦਾ ਦੇ ਉਹ ਨਾਲ ਦੀ ਉਹਦੀ ਤੇ ਉਹ ਵਿੜੇ ਚ ਬੋਕਰ ਮਰਾਉਣੋਂ ਨਹੀਂ ਹਟਦੀ ਤੇ ਨਾਂ ਮੁੜ ਕੇ ਲਾ ਦਿੰਦੇ ਲਾਡੀ ਦਾ ਵੀ ਲਾਡੀ ਸਾਡੇ ਬੰਦੇ ਨੂੰ ਗੱਲਾਂ ਸਿਕਾਉਂਦਾ ਹੈ ਇਹ ਗੱਲ ਮਾੜੀ ਆ ਵੀ ਇਹ ਸਗ ਅੰਸ਼ ਇਨਸਾਨ ਵਾਂ ਇਹਨੂੰ ਚਾਹੀਦਾ ਇਹਦਾ ਨਹੀਂ ਕਰਨੀ ਚਾਹੀਦੀ ਉਹਨੂੰ ਟਾਈਮ ਨਾਲ ਜਾਣ ਦੇ ਘੱਟ ਤੋਂ ਘੱਟ ਵੀ 6 ਵਜੇ ਤੇ ਬੰਦਾ ਜਾਣ ਦੇ ਹੁਣ ਤੇ 7:30 ਹੋ ਗਏ ਹੋਣੇ ਆ ਇਹਨੂੰ ਜਾਣ ਦੇਣਾ ਚਾਹੀਦਾ ਵਾ ਬਹੁ ਮਾੜੀ ਹਾਲਤ ਆਏ ਸਾਹਮਣੇ ਪਤਾ ਨਹੀਂ ਇਹਨੇ ਇੰਨਾ ਕੰਮ ਕਰਾ ਕੇ ਕੀ ਕਢਾਉਣਾ ਹੈ ਇਹਦੇ ਤੋਂ ਹੈ ਪੀਜਾਨੀ ਕੇ ਬੰਦਾ ਟਾਈਮ ਨਾਲ ਅਗਲੇ ਨੂੰ ਜਾਣਦੇ ਚਲੋ ਹੋਇਆ ਕਿਤੇ ਕੰਮ ਕਰਾ ਹੀ ਲਿਆ ਹੂੰ ਪੱਠੇ ਪਵਾਲੇ ਆ ਹੁਣ ਜਾਣ ਦੋ ਉਹਨੂੰ ਚਲੋ ਆਪੇ ਅਗਲਾ ਵੀ ਕਰੂਗਾ ਹੀ ਗੱਲ ਸასი ਕਾਲ ਚਾਚਾ ਜੀ ਸასი ਕਾਲ ਆ ਜਾ ਰਿੰਪੀ ਚਾਚੀ ਜੀ ਉਹ ਕਰਈ ਆ ਲਾਡੀ ਹੈਗਾ ਘਰ ਹਾਂਜੀ ਉਹ ਕਰਨੇ ਅੱਛਾ ਚੱਲ ਚੱਲ ਜਾ ਚੱਲ ਜਾ ਚਾਚਾ ਮੇਰੇ ਵੱਲ ਨੂੰ ਤੁਰਿਆ ਆਉਂਡਿਆ ਇਹ ਭਾਵੇਂ ਲਾਮਾਂ ਤੇ ਆਣੀ ਆਉਂਡਿਆ ਹੋਏ ਲਰਨੀ ਆਉਂਡਿਆ ਹੋਏ ਚਾਚਾ ਕੀ ਗੱਲਾਂ ਲਾਡੀ ਹੂੰ ਇਹ ਹਾਲ ਚੱਲਨੇ ਠੀਕ ਆ ਬੜੇ ਵਧੀਆ ਹੂੰ ਕੀ ਬੰਡਿਆ ਬੜਾ ਪਰੇਸ਼ਾਨ ਜਿਹਾ ਜਾਪਦਾ ਕੀ ਦੱਸਾਂ ਲਾਡੀ ਹੂੰ ਉਹ ਫੂਂਜ ਆ ਗਿਆ ਮੁੰਡੇ ਦਾ ਉਤੋਂ ਪਰੇਸ਼ਾਨੀ ਜੀ ਹੋ ਗਈ ਆ ਕੀ ਗੱਲ ਹੋ ਗਈ ਆ ਉਹ ਤੈਨੂੰ ਪਤਾ ਏ ਮੁੰਡੇ ਨੂੰ ਬਾਹਰ ਕੰਮ ਮਿਲਿਆ ਅਹੀਂ ਬੜਾ ਵਧੀਆ ਚੱਲਣ ਡਿਆ ਏ। ਓ ਕਹਿੰਦੇ ਕੰਮ ਬੜਾ ਵਧੀਆ ਮਿਲਿਆ। ਹੋਰ ਓਕੇ ਮਾਲਕੀ ਬੜਾ ਚੰਗਾ ਹੁੰਦਾ ਗਾਲ ਹੀ ਕੋਈ ਨਹੀਂ ਉਤੋਂ ਲਿਆ ਏ ਪੂਰਾ ਮਾਲਕ ਤੇ। ਅੱਛਾ। ਹੁਣ ਪਤਾ ਨਹੀਂ ਕੀ ਗੱਲ ਹੋਈ ਏ ਮਾਲਕ ਨੇ ਕੱਢ ਦਿੱਤਾ ਉਹਨੂੰ ਕੰਮ ਤੋਂ। ਅੱਛਾ। ਤੇ ਚਾਚੀ ਤੇਰੀ ਵੀ ਬੜੇ ਪਰੇਸ਼ਾਨ ਫੋਨ ਆਇਆ। ਓ ਚਲੋ ਕੰਮ ਤੇ ਮਿਲਦੇ-ਗਿਲਦੇ ਰਹਿੰਦੇ ਹੁੰਦੇ ਆ ਕਦੀ-ਕਦੀ ਮਿਲ ਗਿਆ ਕਦੀ ਕਿਤੇ ਮਿਲ ਗਿਆ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਆ। ਓਏ ਓ ਤੇ ਗੱਲ ਹੈ ਹੀ ਆ। ਚਾਚੀ ਤੇਰੇ ਅੱਗੇ ਅਰਦਾਸ ਕਰੋ ਮਿਲ ਜੂਗਾ ਕੰਮ ਹਾਂ ਤੇ ਮੈਂ ਤੇ ਉਹਨੂੰ ਚਾਚੀ ਦੇ ਨੂੰ ਆਖਿਆ ਵਾ ਮੈਂ ਵੀ ਗੁਰੂ ਗ੍ਰੰਥੀ ਅਰਦਾਸ ਕਰ ਤੇ ਫਿਰ ਮੈਂ ਉਹਨੂੰ ਇਹ ਵੀ ਗੱਲ ਆਖੀ ਮੈਂ ਹਮੇਂਗੇ ਕੋ ਅਰਦਾਸ ਕਰਉਂਦੇ ਆ ਗੁਰੂ ਅੱਗੇ ਗਰੀਬ ਬੰਦੇ ਦੀ ਸੁਣਦਾ ਵਾ ਰੱਬ ਆ ਇਹ ਗੱਲ ਹੈਗੀ ਤੇ ਮੈਂ ਕਿਹਾ ਚੱਲੀ ਇਹ ਕੋਈ ਗੱਲ ਨਹੀਂ ਪਰੇਸ਼ਾਨੀ ਮਾਲਕ ਨੇ ਦੂਰ ਕਰਨੀ ਆ ਪਾਉਣ ਵਾਲਾ ਵੀ ਉਹ ਵਾ ਤੇ ਕੱਢਣ ਵਾਲਾ ਵੀ ਉਹ ਵਾਹੀਂ ਕੌਣ ਹੁੰਦੇ ਆ ਇਹ ਗੱਲ ਤੇ ਸਹੀ ਆ ਹਨਾ ਇਹ ਗੱਲ ਸਹੀ ਆ ਆਹੋ ਕੋਈ ਗੱਲ ਨਹੀਂ ਰੱਖੋ ਹੌਂਸਲਾ ਮਿਲ ਜੂ ਕੰਮ ਉਹ ਮਾਨ ਨਹੀਂ ਨਾ ਟਿਕਦਾ ਬਾਰੇ ਲੋਕਾਂ ਦੇ ਧੰਦਾ ਵਾ ਕਦੀ ਇਹ ਮਾਲਕ ਨੂੰ ਹਟਕੇ ਦੂਜੇ ਮਾਲਕ ਨਾਲ ਕਰੀਓ ਨਾ ਤੇ ਕਿਉਂ ਕੰਮ ਚਲ ਇਹ ਆ ਵੀ ਰਿੰਪੀ ਵੀ ਗਈ ਘਰ ਨੂੰ ਉਹ ਭਾਂਡੇ ਜੇ ਫੜਾਉਣ ਅੱਛਾ ਅੱਛਾ ਤੋ ਮੈਂ ਆਪੇ ਉਹਨੂੰ ਸਮਝਾਊਗੀ ਚਾਚੀ ਉਹ ਮੈਂ ਮਹਿੰਗੇ ਲੱਗੋ ਇਹਨੂੰ ਆ ਗਿਆ ਤੈਨੂੰ ਮੈਂ ਵੇਖ ਲਿਆ ਬੂਹੇ ਖਲੋਤਿਆਂ ਤੋ ਮੈਂ ਤੇਰੇ ਨਾਲ ਆ ਗਿਆ ਮੈਂ ਨਹੀਂ ਨਹੀਂ ਮੇਰੀ ਕੰਮ ਮੇਰੀ ਕੰਮ ਕੋਈ ਨਹੀਂ ਪਰੇਸ਼ਾਨ ਹੋਣ ਵਾਲੀ ਕੋਈ ਨਹੀਂ ਕੋਈ ਗੱਲ ਹੈਗੀ ਉਹ ਵੀ ਤੇ ਗੱਲ ਹੈਗੀ ਨਾ ਪਰ ਮੁੰਡਾ ਉਥੇ ਕੱਲਾ ਵਾ ਪਰੇਸ਼ਾਨ ਵਾ ਉਹਨੂੰ ਤੂੰ ਸਕੋ ਤੁਸੀਂ ਉਹਦਾ ਵੀ ਦਿਲ ਰੱਖਣਾ ਵਾ ਕੋਈ ਗੱਲ ਨਹੀਂ ਮਿਲ ਜੂ ਕੰਮ ਹੋਰ ਕੇ ਉਹ ਤੇ ਮੈਂ ਚਾਚੀ ਤੇ ਨੂੰ ਆਖਿਆ ਮੈਂ ਕਿਹਦੇ ਰੋਕੇ ਉਹਨੂੰ ਗੱਲ ਨਾ ਕਰੀਂ ਤੇ ਉਹਦਾ ਸਗੋ ਦਿਲ ਰੱਖਣਾ ਆਪਾਂ ਫੇ ਗਾਲੀ ਕੋਈ ਨਹੀਂ ਉਹ ਤੇ ਕੱਲਾ ਵਾ ਇੱਥੇ ਹੱਡੇ ਹੀ ਸੌ ਭੈਣ ਭਰਾ ਵਾ ਆ ਨਹੀਂ ਗਾਲੀ ਕੋਈ ਨਹੀਂ ਹਾਂ ਚੱਲ ਕੋਈ ਨਹੀਂ ਹੌਂਸਲਾ ਰੱਖੋ ਕੋਈ ਗੱਲ ਨਹੀਂ ਤੂੰ ਵੀ ਕਰੀਂ ਗੁਰੂ ਅੱਗੇ ਅਰਦਾਸ ਕੋਈ ਨਹੀਂ ਕਰਾਂ ਕਰਾਂਗੇ ਮਹਾਰਾਜ ਨਾਲ ਵਾਤਾਵਲਾ ਕਰੂ ਚਲੋ ਖਰਿਆ ਕਿਸ ਦੀ ਅਰਦਾਸ ਲੱਗੇ ਕਿਸ ਦੀ ਸੁਣ ਲੈ ਕਿਸ ਦੀ ਹਾਂ ਕਿਸ ਦੀ ਲੱਗੇ ਚੰਗਾ ਫਿਰ ਚੰਗਾ ਚੰਗਾ ਹੋਇਆ ਤੇ ਆ ਮਾੜਾ ਪਰ ਇਹ ਵੀ ਬਾ ਨੂੰ ਬੜੀਆਂ ਤਲਵਾਰਾਂ ਮਾਰਦਾ ਏ ਜਦੋਂ ਆਪਣੇ ਨਾ ਬੀਤੇ ਨਾ ਪਤਾ ਫੇਰ ਹੀ ਲੱਗਦਾ ਇਹ ਤੇ ਗੱਲ ਹੈਗੀ ਆ ਚਲੋ ਰੱਬ ਭਲੀ ਕਰੇ ਮਹਾਰਾਜ ਸਰਬੱਤ ਨੂੰ ਕੰਮ ਦਿਵਾਵੇ ਮੇਰਾ ਤਾਂ ਰੋਟੀਆਂ ਪਕਾਉਣ ਨੂੰ ਜੀ ਨਹੀਂ ਕਰਨ ਲਿਆ ਤੇ ਹੁਣ ਆਂਦਾ ਬਹੁਤੀ ਅਰਦਾਸ ਲੱਗ ਜੂਗੀ ਗਰੀਬ ਦੀ ਤੇ ਸੱਚੇ ਪਾਤਸ਼ਾਹ ਮਹਿੰਗੇ ਦੀ ਅਰਦਾਸ ਲੱਗ ਜੇ ਮਹਾਰਾਜ ਤੇ ਮੇਰੇ ਪੁੱਤ ਨੂੰ ਕੰਮ ਮਿਲ ਜੇ ਸਵੇਰੇ ਖੁਸ਼ੀ-ਖੁਸ਼ੀ ਫੋਨ ਆ ਜਾਏ ਕਿ ਕੰਮ ਮਿਲ ਗਿਆ ਮੰਮੀ ਤੁਸੀਂ ਨਾ ਟੈਨਸ਼ਨ ਲਓ ਚਾਚੀ ਜੀ ਹਾਏ ਰਿੰਪੀ ਆ ਗਈ ਆ ਇਹਨੂੰ ਪਤਾ ਲੱਗ ਗਿਆ ਹੁਣ ਚਾਚੀ ਜੀ ਘਰੇ ਆਓ ਸੋਹਾ ਲੈਣ ਆ ਗਈ ਲੱਗਦੀ ਆ ਜਾ ਰਿੰਪੀ ਕੀ ਕਾਂਡੇ ਆਹ ਕਾਂਡੇ ਹੀ ਤੁਹਾਡੇ ਕਿੰਨੇ ਦਿਨਾਂ ਦੇ ਠੀਕ ਠਾਕ ਤੇ ਆ ਮੈਂ ਦੇਵਾਂ ਪਾਣੀ ਲਿਆਵਾ ਪਹਿਲਾਂ ਨਹੀਂ ਨਹੀਂ ਪਾਣੀ ਕੀ ਬਿਨਾ ਮੈਂ ਤਾਂ ਹੋਣਾ ਹੀ ਇੱਥੋਂ ਹੁਣੇ ਹੀ ਆਈ ਆ ਇੱਥੇ ਹੀ ਆਈ ਆ ਤੇ ਪਾਣੀ ਤੇ ਚੱਲ ਪੀਣਾ ਤੇ ਗਰਮੀ ਬੜੀ ਆ ਤੇ ਹੋਰ ਸਨਾ ਠੀਕ ਠਾਕ ਠੀਕ ਠਾਕ ਵਧੀਆ ਆਇਆ ਵੀਰਾਂ ਦਾ ਫੋਨ ਹਾਂ ਹੁਣੇ ਜੋ ਫੋਨ ਆ ਕੇ ਹੀ ਹਟਿਆ ਵਾਰਿੰਪੀ ਹਾਂ ਠੀਕ ਠਾਕ ਠੀਕ ਠਾਕ ਹਾਂ ਵਧੀਆ ਵਾ ਕੀ ਕਰਨ ਦੇ ਕੁਛ ਨਹੀਂ ਮੈਨੂੰ ਆਖਣ ਦੇ ਵੀ ਰੋਟੀਆਂ ਪਕਾ ਦੇ ਮਹਿੰਗੇ ਨੂੰ ਤੇ ਨਾਲੇ ਉਹਦੀ ਘਰ ਦੀ ਵਾਸਤੇ ਵੀ ਦੋ ਚਾਰ ਲਾ ਦੇ ਵੀ ਅਜਨੇ ਰਾ ਹੋ ਗਏ ਤੇ ਵਿਚਾਰਾ ਜਾਨ ਲੈ ਜਾਊਗਾ ਸੌਦਾ ਕਿਹੜੇ ਵੇਲੇ ਖੜੂਗਾ ਤੇ ਮੈਂ ਆਖਾ ਚਲੋ ਸ਼ਾ ਰੋਟੀ ਦਾ ਤਾਂ ਪੁੰਨ ਹੁੰਦਾ ਵਾ ਤੇ ਕੋਈ ਗੱਲ ਨਹੀਂ ਜਿੱਥੇ ਆਪਣੀਆਂ ਲੋਣੀਆਂ ਦੋ ਚਾਰ ਹੋਰ ਲਾ ਦੇਣੀ ਆ ਅੱਛਾ ਅੱਛਾ ਉਹ ਮੈਂ ਨਹੀਂ ਹਟਾ ਖਸ਼ਾਨਣ ਅੱਛਾ ਅੱਛਾ ਹਾਂ ਕੀ ਕਰਨਿਆ ਲਾਡੀ ਕਰਈਆ ਕੋੜੀ ਕਰਈ ਨਾ ਸਾਰੇ ਮੈਂ ਤੇ ਆ ਭਾਂਡੇ ਕਿੰਨੇ ਦਿਨ ਹੋਏ ਆ ਤੇ ਮੈਂ ਹਾਂ ਚੱਲ ਨਾਲ ਮੈਂ ਚਾਚੀਂ ਦੇ ਆਉਣੀ ਆ ਨਾਲੇ ਦੋ ਮਿੰਟ ਗੱਲਾਂ-ਬੱਤਾਂ ਮਾਰ ਆਉਣੀ ਚਾਚੀ ਜਾਂਦੀ ਆਉਂਦੀ ਨਹੀਂ ਆ ਹਾਂ ਇਹ ਤਾਂ ਹੈ ਹੀ ਆ ਤੇ ਕੀ ਗੱਲ ਅੱਜ ਬੜਾ ਮੂੰਹ ਬੜਾ ਉੱਤਰਿਆ ਉੱਤਰਿਆ ਜਿਆ ਤੁਹਾਡਾ ਨਹੀਂ ਰਿੰਪੀ ਕੋਈ ਗੱਲ ਨਹੀਂ ਕੀ ਲੱਗਣ ਡਿਆ ਜਦ ਨਹੀਂ ਨਹੀਂ ਦਾਦੀ ਤੇ ਕੋਈ ਗੱਲ ਨਹੀਂ ਬਾਉ ਉਦਾਂ ਹੀ ਗਰਮੀ ਅੱਜ ਬੜੀ ਕਿਤੇ ਇੰਨਾ ਦਿਨ ਲੱਗਾ ਕਿ ਤੇ ਵੇਖਾਂ ਕਿ ਦਿਖਾ ਨਹੀਂ ਕੋਈ ਅੱਜ ਰਿਹਾ ਕਿਤੇ ਆ ਨਹੀਂ ਗਰਮੀ ਤੇ ਹੈ ਗਈ ਆ ਤੇ ਮੈਂ ਕਿਹਾ ਤੇਰਾ ਵੀ ਠੀਕ ਆ ਸਰੀਰ ਠੀਕ ਆ ਸਰੀਰ ਤੇ ਠੀਕ ਵਾ ਦੁਖਣ ਡਿਆ ਸਰੀਰ ਗੋਲੀ ਖਾ ਕੇ ਪਹਿਲਾਂ ਲੰਮੀ ਪੈ ਗਈ ਫੇਰ ਉਠੀ ਤੇ ਆਏ ਹੁਣੇ ਜੇ ਆਏ ਬਾਹਰੋਂ ਤੇ ਕਿਤੇ ਮੁਰਕੋ ਮੁੜਕੀ ਹੋਏ ਜੇ ਨਿੰਬੂ ਤੋੜਦੇ ਆਏ ਤੇ ਮੈਂ ਵੀ ਵਹਿੰਗੇ ਨੂੰ ਆਖਣਾ ਸੀ ਤਾਂ ਉਹ ਵੀ ਡਿਆ ਹੀ ਕੰਮ ਕਰ ਤੇ ਮੈਂ ਵੀ ਤੇ ਐਦਾਂ ਹੀ ਹੁਣ ਕੰਮ ਤਾਂ ਸਾਰੇ ਤੈਨੂੰ ਪਤਾ ਕਰਨੇ ਪੈਂਦੇ ਆ ਹੁਣ ਆਪ ਵੀ ਮੈਂ ਗੋਲੀ ਖਾ ਕੇ ਉਸੇ ਵੇਲੇ ਉੱਠ ਕੇ ਕੰਮ ਨੂੰ ਤੁਰ ਪੀ ਆ ਵੀ ਚਲੋ ਸ਼ਾ ਆਪ ਹੀ ਕਰਨਾ ਫੇਰ ਹਨੇਰਾ ਹੋ ਗਿਆ ਤੇ ਮੁਸ਼ਕਲ ਹੋ ਜਾਊਗੀ ਅੱਛਾ ਚਲ ਲਾ ਦੋ ਫੇਰ ਹਨੇਰਾ ਹੋ ਹੀ ਜਾਂੜਿਆ ਫੇਰ ਕੋਈ ਨਹੀਂ ਬਹਿ ਜਾ ਮੈਂ ਚਾਹ ਬਣਾਉਣੀ ਆ ਨਹੀਂ ਨਹੀਂ ਚਾਹ ਐ ਵੇਲੇ ਕੀ ਪੀਣੀ ਆ ਕੋਈ ਗੱਲ ਨਹੀਂ ਮੈਂ ਰੋਟੀ ਖਾ ਕੇ ਚੱਲ ਜਾਈ ਕੋਈ ਨਹੀਂ ਫੇਰ ਮੈਂ ਆਉਂਗੀ ਕਿ ਉਹ ਕਹਿੰਦੇ ਨਾ ਲੱਗੋ ਆਇਓ ਤੁਸੀਂ ਵੀ ਪੂਰਾ ਟਾਈਮ ਲੱਗੂਗਾ ਤੇ ਬੰਦਾ ਆਉਂ ਜਾਂਦਾ ਹਾਂ ਚਲ ਕੋਈ ਨਹੀਂ ਆਉਂਗੀ ਰਿੰਪੀ ਹਾਂ ਚਲਦੀਆ ਮੈਂ ਇਹ ਜਿਹਦਨਾਂ ਹਾਸਸ ਗੱਲਾਂ ਕਰਨ ਡਈਆਂ ਤੇ ਮੈਨੂੰ ਪੁੱਛਦੀ ਇਹ ਕਿਉਂ ਚੁੱਪ ਕੀਤੀਆਂ ਇਹਨੂੰ ਕੋਈ ਪਤਾ ਤਾਂ ਨਹੀਂ ਲੱਗ ਗਿਆ ਕਿ ਤੇ ਕਹਿ ਕਾਲਤਾ ਮੈਂ ਹਦੇ ਮੂੰਹ ਨਹੀਂ ਬਣਾਇਆ ਕੋਹਵ ਨਹੀਂ ਕੀਤਾ ਤੇ ਛੇੜ ਜੀ ਛੇੜ ਕੇ ਚਲ ਗਈ ਆ ਵੇਖਣਾ ਸਰੀਕਣੀ ਜੁ ਹੋਈ ਉਹਦਾ ਨੇ ਬਹਿਣਾ ਹੀ ਗੱਲਾਂ ਕਰਨੀਆਂ ਸੀ ਤੇ ਆਟੋ ਚ ਲੱਭ ਲੈ ਜੱਗ ਫੜਾਉਣ ਦਾ ਇਹ ਅੱਧੀ ਰਾਤ ਨੂੰ ਨਹੀਂ ਜਾਗੇ ਨੇ ਸਵੇਰੇ ਫੜਾ ਸਕਦੀ ਜ਼ਰੂਰ ਮੈਨੂੰ ਲੱਗਦਾ ਦਾਲ ਚ ਪਾਲਾ ਵਾ ਇਹ ਬੜੀ ਚਲਾਕ ਵਾ ਚੱਲ ਅਛਾ ਮਾਰ ਰਕਨੇ ਪਾਈ ਉਹਨੇ ਕੱਟਣੀ ਆ ਉਹਨੇ ਸੱਚੇ ਪਾਸ਼ਾ ਨੇ ਦੇਣਾ ਮੇਰੇ ਪੁੱਤ ਨੂੰ ਕੰਮ ਅਸੀਂ ਤੇ ਕਿਸੇ ਦਾ ਮਾੜਾ ਨਹੀਂ ਕੀਤਾ ਕਦੀ ਕੋਈ ਨਹੀਂ ਮੈਂ ਰੋਟੀਆਂ ਪਕਾਉਣੀ ਆ ਸਬਜੀ ਸਬਜੀ ਦੁੱਧ ਅੱਦ ਪਾ ਦੇਣੀ ਆਟਾ ਵੀ ਲਿਫਾਫੇ ਚ ਪਾ ਦੇਣੀ ਆ ਚੱਲ ਕੋਈ ਨਹੀਂ ਮਹਿੰਗਿਆ ਜਰੂਰ ਅਰਦਾਸ ਕਰ ਗੁਰੂ ਜੀ ਫੋਟੋ ਗਾੜੀ ਖਲੋ ਕੇ ਮਾਲਕਾ ਗੁਰੂ ਘਰ ਜਾ ਕੇ ਅਰਦਾਸ ਕਰਹੀ ਵੀ ਕਰਦੇ ਆ ਲੈ ਹੈ ਕੋਈ ਮੂੰਹ ਸਿਰ ਦੱਸਿਆ ਹੀ ਨਹੀਂ ਉਹ ਮੈਂ ਪੁੱਛਦੀ ਵੀ ਰਹੀ ਉਹ ਤੇ ਕੋਹ ਨਹੀਂ ਉਹ ਕਿਤੇ ਦੱਸਿਆ ਪਤਾ ਨਹੀਂ ਮੂੰਹ ਉੱਦਾ ਉੱਤਰਿਆ ਹੈ ਚੱਲ ਅੱਛਾ ਇਹ ਰਾਬੀ ਜਾਣਦਾ ਕੀ ਗੱਲ ਆ ਕੋਈ ਜਾਂ ਤੇ ਚਾਚਾ ਚੂ ਚੱਲੜਿਆ ਆਈਓ ਤੇ ਪਤਾ ਨਹੀਂ ਕੀ ਗੱਲ ਈਓ ਚੱਲ ਅੱਛਾ ਕੋਈ ਨਾ ਦੇ ਆਈ ਭਾਂਡੇ ਆਹੋ ਦੇ ਆਈ ਭਾਂਡੇ ਹੂੰ ਭਾਂਡੇ ਭੁੰਡੇ ਤੇ ਮੈਂ ਦੇ ਆਈ ਆ ਹੂੰ ਪਰ ਚਾਚੀ ਦਾ ਮੂੰਹ ਉੱਤਰਿਆ ਹੀ ਮੈਂ ਪੁੱਛਦੀ ਵੀ ਰਹੀ ਚਾਚੀ ਨੇ ਕੁਝ ਦੱਸਿਆ ਹੀ ਨਹੀਂ ਮੂੰਹ ਬੜਾ ਹੋਰ ਤਰ੍ਹਾਂ ਬਣਿਆ ਹਾਂ ਹੀ ਚਾਚੀ ਦਾ ਤੇ ਦੱਸਿਆ ਨਹੀਂ ਮੈਂ ਦੋ ਤਿੰਨ ਵਾਰੀ ਪੁੱਛਿਆ ਵੀ ਚਾਚੀ ਕੀ ਗੱਲ ਆ ਠੀਕ ਆ ਤੇ ਨਹੀਂ ਠੀਕ ਆ ਕਹਿੰਦੀ ਗਰਮੀ ਪੜੀ ਆ ਤੇ ਦੱਸਿਆ ਨਹੀਂ ਉਹ ਮੇਰਾ ਖਲ ਮੁੰਡੇ ਨੂੰ ਕੰਮਕੁੰਮ ਨਹੀਂ ਮਿਲਿਆ ਜਾਪਦਾ ਤੁਹਾਨੂੰ ਕਿੱਦਾਂ ਪਤਾ ਲੱਗ ਗਿਆ ਮੈਨੂੰ ਚਾਚਾ ਦੱਸ ਗਿਆ ਲੈ ਫਿਰ ਚਾਚਾ ਨਾ ਚੰਗਾ ਹੋਇਆ ਹੈ ਚਾਚੀ ਕਿੱਡੀ ਹੈ ਮੀਸਨੀ ਜੀ ਹੈ ਵੀ ਚਾਚੇ ਨੇ ਤੈਨੂੰ ਦੱਸ ਦਿੱਤਾ ਤੇ ਚਾਚੀ ਨੇ ਨੀ ਉਹ ਵੇਖ ਲਾ ਦੱਸਿਆ ਮੈਂ ਇੰਨੀ ਵਾਰੀ ਪੁੱਛਿਆ ਯੋ ਤੇ ਚਾਚੀ ਨੇ ਕੀਤੇ ਚਾਚੀ ਨੇ ਤੈਨੂੰ ਕੀ ਦੱਸਣਾ ਹੈ ਨਹੀਂ ਤੇ ਚਾਚੀ ਉਹਦਾ ਕਹਿ ਸਕਦੀ ਵੀ ਹਾਂ ਭੀ ਰਿੰਪੀ ਮੈਂ ਮੁੰਡਿਆ ਰੱਪੜਦੇ ਨਾ ਰੱਖਦੇ ਆ ਪੜਦਾ ਇਹ ਨਾ ਪੜਦਾ ਹੋਇਆ ਪਰ ਇਹਨਾਂ ਦੇ ਵੀ ਹੋਣੀ ਕੰਨ ਖੁੱਲੇ ਯੋ ਹੁਣ ਛੱਟ ਬਦਲ ਗਿਆ ਯੋ ਅੱਗੋਂ ਪਿੱਛੋਂ ਬੜਾ ਆਕੜ ਕੇ ਨੰਗਦਾ ਹੁਣ ਛੱਟ ਗਿਆ ਨੇ ਬਈ ਆ ਮੁੰਡੇ ਨੂੰ ਕੰਮ ਨਹੀਂ ਆ ਮਿਲਿਆ ਉਈਓ ਜੇਵੀਓ ਮੈਂ ਕਹਾ ਚਲੋ ਕੰਮ ਤੇ ਮਿਲਣਾ ਚਾਹੀਦਾ ਹਰ ਕਿਸੇ ਨੂੰ ਇਹਨਾਂ ਨੂੰ ਪਤਾ ਲੱਗਣਾ ਬੰਦੇ ਨੂੰ ਕਿੱਦਾਂ ਰੋਟੀ ਦਈਦੀ ਆ ਤੇ ਕਿੱਦਾਂ ਬੰਦੇ ਨੂੰ ਰੱਖੀਦਾ ਉਹ ਬੰਦੇ ਦਾ ਤੱਕ ਇੱਥੇ ਕਲਾ ਛੜਿਆ ਆ ਉਹਨੂੰ ਡਾਹ ਸੁੱਟਦੇ ਤੇ ਉਦੋਂ ਚਾਰੇ ਰੋਟੀ ਪਾਣੀ ਵੀ ਕੀਪਤਾ ਟਾਈਮ ਨਾ ਦਿੰਦੇ ਆ ਕਿ ਨਹੀਂ ਦਿੰਦੇ ਹੈ ਤੇ ਹੁਣ ਪਤਾ ਲੱਗਣਾ ਵੀ ਮੁੰਡੇ ਨੂੰ ਜਦੋਂ ਕੰਮ ਨਾ ਨਾ ਮਿਲਿਆ ਫਿਰ ਜਦੋਂ ਆਪਣੇ ਤੇ ਪੜਦੀ ਆ ਨਾ ਤੇ ਫਿਰ ਬੰਦੇ ਨੂੰ ਪਤਾ ਲੱਗਦਾ ਵੀ ਕਿੱਦਾਂ ਬੰਦੇ ਨੂੰ ਕੰਮ ਤੋਂ ਕਰੀਦਾ ਵਾ ਰੋਟੀ ਪਾਣੀ ਦਈਦਾ ਟਾਈਮ ਦੇ ਨਾਲ ਇਹ ਤੇ ਗੱਲ ਹੈਗੀ ਆ ਹਾਂ ਫੇਰ ਹੀ ਬੰਦੇ ਦੇ ਕੰਨ ਖੋਲਦੇ ਆ ਉਦਾਂ ਬੰਦੇ ਨੂੰ ਕੀ ਪਤਾ ਲੱਗਦਾ ਵੀ ਕਿੱਦਾਂ ਕਰਨੀ ਮੈਂ ਤੇ ਬੜੀ ਹਰਾਨ ਚਾਚੀ ਉਦਾਂ ਹੈ ਬੜੀ ਮੀਸਲੀ ਵਾਹ ਉਹਨੇ ਨਾਂ ਦੱਸਿਆ ਉਹ ਤੈਨੂੰ ਹੋਰ ਡਾ ਚੇਤਾ ਭੁੱਲ ਗਿਆ ਉਹਨੂੰ ਦੱਸਾਂ ਉਹ ਚੇਤਾ ਕੀ ਮੈਂ ਮੁੰਡਿਆਂ ਬਾਰੇ ਪੁੱਛਿਆ ਮੈਂ ਪੁੱਛਿਆ ਮੈਂ ਹਾ ਸੁਣਾ ਵੀਰਾਂ ਦਾ ਕੀ ਹਾਲ ਆਇਆ ਫੋਨ ਤੇ ਉਦੋਂ ਹੀ ਦੱਸ ਦਿੰਦੀ ਐਡੀ ਗੱਲਾਂ ਵੀ ਚੇਤਾ ਭੁੱਲ ਗਿਆ ਚਾਚੀ ਹੋ ਸਕਦਾ ਚੇਤਾ ਭੁੱਲ ਗਿਆ ਆ ਚੇਤਾ ਭੁੱਲ ਗਿਆ ਤੇ ਤੂੰ ਵੀ ਫਿਰ ਪੜਦੀ ਆਪਣੀ ਚਾਚੀ ਦੇ ਪੰਨਾ ਤੋਂ ਚਾਚੀ ਵੱਲ ਤਾਂ ਮੈਂ ਚਾਚੀ ਵੱਲ ਦਾ ਮੈਂ ਹਾਂ ਚਾਚੇ ਨਾਲ ਤੇ ਉਹ ਚਾਚਾ ਫਿਰ ਨਹੀਂ ਚੰਗਾ ਨਹੀਂ ਹੋਇਆ ਭਾਂ ਬਾਹਰ ਤੇਰੀ ਚੂਲੀਆਂ ਹੀ ਕਰਦਾ ਪਰ ਫਿਰ ਵੀ ਚੰਗਾ ਨਾ ਹੋਇਆ ਦਿਲ ਦੀ ਗੱਲ ਤੇ ਤੇਰੇ ਨਾਲ ਸ਼ੇਅਰ ਕਰ ਗਿਆ ਬੱਸ ਗਿਆ ਦੱਸ ਗਿਆ ਹੁਣ ਹੁਣ ਤੇ ਹੁਆ ਮਿਲ ਗਿਆ ਆਪਣਾ ਟੀ ਹੌਲਾ ਕਰ ਗਿਆ ਨਾ ਤੇ ਚਾਚੀ ਨੇ ਤੇ ਮੀਸਨੀ ਜੀ ਨੇ ਦੱਸਿਆ ਹੀ ਨਹੀਂ ਚਲ ਚਲ ਬਾਹਰ ਨੇ ਰਹਾ ਹੁੰਦੇ ਮੈਂ ਵੇਖਾ ਲਾਵਾ ਦੋ ਫੁਲਕੇ ਤੁਹਾਨੂੰ ਫੜਾਵਾਂ ਰੋਟੀ ਲਾ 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 ਕਿ ਨਹੀਂ ਨਹੀਂ ਰਹਾ ਹੋ ਗਿਆ ਵਾ ਅਜੀ ਸਰਦਾਰ ਨੇ ਰੋਟੀ ਨਹੀਂ ਬਣਾਈ ਨਹੀਂ ਸਰਦਾਰ ਕਹਿੰਦਾ ਰੋਟੀ ਲੈ ਕੇ ਗੱਲ ਜੀ ਇਹਨੂੰ ਚੰਗਾ ਨਹੀਂ ਮੈਂ ਘਰੇ ਜਾ ਕੇ ਖਾ ਲੈਂਦਾ ਉਹਨਾਂ ਦਾ ਵਿਚਾਰਾਂ ਦਾ ਕੀ ਦੋਸਾ ਅੱਜ ਪਰੇਸ਼ਾਨ ਹੀ ਕਿੰਨੇ ਆ ਮੁੰਡੇ ਦਾ ਕੰਮ ਸੁੱਟ ਗਿਆ ਵਾ ਨਾ ਸਰਦਾਰ ਕੰਨਾ ਪਰਦਾ ਸਰਦਾਰ ਨੇ ਜਿਆਦਾ ਪਰੇਸ਼ਾਨ ਹੋਣੀ ਹੈ ਉਹਦੇ ਦਿਲ ਵੀ ਹੈ ਨਹੀਂ ਵਿਚਾਰੀ ਦਾ ਛਾਟੀ ਰੋ ਪੈਂਦੀ ਹੈ ਲੈ ਆਈ ਗਈ ਏ ਸਰਦਾਰਨੀ ਆਇਆ ਸਸੀ ਦਾ ਸਰਦਾਰਨੀ ਸਾਸਰੀ ਘਾਰ ਆ ਨਾ ਸੁੱਕੀ ਸਬਜੀ ਆ ਪਾਈ ਆ ਲਫਾਫੇ ਚੀ ਆ ਅੱਛਾ ਸਰਦਾਰ ਤੇ ਰੋਟੀਆਂ ਵਾ ਅੱਛਾ ਜੀ ਤੇ ਆਟਾ ਵੀ ਆ ਥੋੜਾ ਜਿਹਾ ਠੀਕ ਤੇ ਕੋ ਹਨਾ ਮਰੂਦ ਵਾ ਠੀਕ ਤੇ ਲੈ ਜਾ ਮੇਰਾ ਵੀਰ ਚੰਗਾ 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 ਤੇ ਮਾਰਕ ਦਸ਼ ਕਰਾਨਾ ਕਰਿਆ ਕਰ ਬਾਬੇ ਗਾੜੀ ਅਰਦਾਸ ਬੇਨਤੀ ਕਰਿਆ ਕਰੋ ਚੰਗਾ ਚੰਗਾ ਸਾਰਿਆਂ ਦਾ ਭਲਾ ਮੰਗਿਆ ਕਰ ਤੇਰੇ ਵੀਰ ਪ੍ਰਦੇਸਾਂ ਚ ਗਏ ਆ ਨਾ ਹਾਂਜੀ ਹਾਂਜੀ ਉਹਨਾਂ ਦਾ ਵੀ ਭਲਾ ਮੰਗਿਆ ਕਰ ਚੰਗਾ ਠੀਕ ਆ ਸਰਦਾਰ ਜੀ ਠੀਕ ਆਹੋ ਤੇ ਕੋਈ ਨਹੀਂ ਜਿਹੜੀ ਚੀਜ਼ ਦੀ ਲੋੜ ਹੋਊ ਨਾ ਤੇ ਦੱਸ ਦੀ ਤਸਵੇਰੇ ਫੇਰ ਮੈਂ ਜੇ ਰੋਟੀਆਂ ਨਾ ਤੁਹਾਡੇ ਪੱਕਦੀਆਂ ਦੇਖਾਂਗੇ ਨਾ ਉੱਥੇ ਪਾਣੀ ਪੂਣੀ ਚਿੱਕੜ ਹੁੰਦਾ ਵਾ ਮੀਂਹ ਦਾ ਕਰਕੇ ਹਾਂਜੀ ਹਾਂਜੀ ਹੋ ਜਾਂਦਾ ਤੇ ਕੋਈ ਨਹੀਂ ਫੇਰ ਪਕਾ ਦੂੰਗੀ ਤੇ ਜੇ ਸਰਦਾ ਦਿਹੂਗਾ ਤਾਂ ਫੇਰ ਆਟੇ ਦੀਆਂ ਸਵੇਰੇ ਪਕਾ ਲਿਓ ਕੋਈ ਨਹੀਂ ਕੋਈ ਨਹੀਂ ਸਰਦਾਨੀਆਂ ਪਕਾ ਲਾਂਗੇ ਹਾਂ ਇਹ ਚੀਜ਼ ਦੀ ਲੋੜ ਉਹ ਤੇ ਤੂੰ ਟੈਨਸ਼ਨ ਨਾ ਲਈ ਚੰਗਾ ਚੰਗਾ ਸਰਦੀ ਮੈਂ ਜਾਵਾਂ ਨੇੜਾ ਬੜਾ ਹੋ ਚੰਗਾ ਪੁੱਤ ਚੰਗਾ ਇਹ ਮਾਰਾ ਸੱਚੇ ਪਾਸ਼ਾ ਮਹੰਗੇ ਦੀ ਅਰਦਾਸ ਬੇਨਤੀ ਪੂਰੀ ਕਰ ਦੇ ਮੇਰਾ ਪੁੱਤ ਉਦਾਂ ਹੀ ਕੰਮ ਤੇ ਲੱਗ ਜੇ ਚੰਗਾ ਚੰਗਾ ਤੇ ਸਾਨੂੰ ਸਵੇਰੇ ਫੋਨ ਆ ਜਾਏ ਕਿ ਮੰਮੀ ਮੈਨੂੰ